ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media. ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਖੰਨੇ ਵਿਖੇ ਸ਼ਿਵਲਿੰਗ ਦੀ ਹੋਈ ਬੇਅਦਬੀ ਦਾ ਮਾਮਲਾ ਭੜਕਿਆ, ਵਕੀਲਾਂ ਨੇ ਕੀਤੀ ਹੜਤਾਲ। ਟਰੈਕਟਰ ਮਾਰ ਕੇ ਸ਼ਰਾਰਤੀਆਂ ਨੇ ਪੁੱਟ ਸੁੱਟਿਆ ਨਿਸ਼ਾਨ ਸਾਹਿਬ, SGPC ਕੋਲ ਪਹੁੰਚਿਆ ਮੁੱਦਾ, ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਅੱਜ ਹੋਵੇਗਾ ਵਿਧਾਨ ਸਭਾ ਚੋਣਾਂ ਦੀ ਤਰੀਕ ਦਾ ਐਲਾਨ, ਪੰਜਾਬ 'ਚ ਵੀ ਹੋਣੀਆਂ ਸਨ ਜਿਮਨੀ ਚੋਣਾਂ। ਕਲਕੱਤਾ ਬਲਾਤਕਾਰ ਅਤੇ ਕਤਲ ਦੇ ਕੇਸ 'ਚ ਡਾਕਟਰਾਂ ਦੀ ਹੜਤਾਲ ਰਹੇਗੀ ਜਾਰੀ, ਨਹੀਂ ਕਰਨਗੇ ਮਰੀਜ਼ਾਂ ਦਾ ਇਲਾਜ। ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਆਉਣ ਵਾਲੇ 3 ਦਿਨਾਂ 'ਚ ਮੀਂਹ ਪੈਣ ਦੀ ਦਿੱਤੀ ਚੇਤਾਵਨੀ। ਕਲਕੱਤਾ ਟ੍ਰੇਨੀ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਪੋਸਟਮਾਰਟਮ ਰਿਪੋਰਟ ਨੇ ਕੀਤੇ ਵੱਡੇ ਖੁਲਾਸੇ, ਕੰਬ ਗਈ ਆਮ ਜਨਤਾ ਦੀ ਰੂਹ। ਓਲੰਪਿਕ ਹਾਕੀ ਜੇਤੂ ਖਿਡਾਰੀਆਂ ਨਾਲ pm modi ਨੇ ਕੀਤੀ ਮੁਲਾਕਾਤ, ਕੀਤੀਆਂ ਕੁਝ ਖਾਸ ਗੱਲਬਾਤਾਂ। ਬੁਲੇਟ ਪ੍ਰੂਫ ਕੈਬਿਨ ਦੇ ਵਿੱਚ ਭਾਸ਼ਣ ਦੇਣ ਤੇ ਘਿਰੀ ਮਾਨ ਸਰਕਾਰ, ਵਿਰੋਧੀਆਂ ਨੇ ਕਸੇ ਤਿੱਖੇ ਤੰਜ਼। ਹੁਣ ਪੰਜਾਬ ਵਿੱਚ ਕੁਝ ਵਾਹਨਾਂ ਨੂੰ ਚਲਾਉਣ ਲਈ ਦੇਣਾ ਪਵੇਗਾ ਐਕਸਟਰਾ ਟੈਕਸ। ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਕਿਸਾਨਾਂ ਲਈ ਕੀਤਾ ਵੱਡਾ ਐਲਾਨ। Giani Raghuvir Singh ਨੇ ਦਿੱਤਾ ਬਿਆਨ, ਹਰਿਆਣਾ ਦੀ ਚੋਣਾਂ ਵਾਸਤੇ ram rahim ਨੂੰ ਮਿਲੀ 21 ਦਿਨ ਦੀ ਪਰੋਲ। ਪੁਲਿਸ ਨੇ ਹਸਪਤਾਲ ਤੋਂ ਗ੍ਰਿਫਤਾਰ ਕੀਤਾ ਆਪਣੀ ਹੀ ਸੱਸ ਦੇ ਪੱਟ 'ਚ ਗੋਲੀ ਮਾਰਨ ਵਾਲਾ ਖੇੜੀ ਵਾਲਾ ਬਾਬਾ। ਪੰਜਾਬ 'ਚ ਵੱਡੇ ਪੱਧਰ ਤੇ ਹੋਏ ਫੇਰਬਦਲ, 4 ਜ਼ਿਲ੍ਹਿਆਂ ਨੂੰ ਮਿਲੇ ਨਵੇਂ ਡੀਸੀ। ਫੈਕਟਰੀ 'ਚ ਲੱਗੀ ਭਿਆਨਕ ਅੱਗ, ਕੰਧ ਤੋੜ-ਤੋੜ ਕੇ ਕਰ ਰਹੇ ਨੇ ਪਾਣੀ ਦੀ ਬੌਛਾਰ। ਕੋਵਿਡ ਤੋਂ ਬਾਅਦ ਆਇਆ ਨਵਾਂ ਵਾਇਰਸ, ਐਮਪੌਕਸ ਨਾਮ ਦੀ ਬਿਮਾਰੀ 100 ਦੇਸ਼ਾਂ 'ਚ ਫੈਲੀ। ਤਿੰਨ ਲੋਕਾਂ ਨੇ ਮਿਲ ਕੇ ਕਾਰੋਬਾਰੀ ਤੋਂ ਠੱਗੇ 21 ਕਰੋੜ ਰੁਪਏ, 25 ਕਰੋੜ ਸਿਰਕਤ ਕੀਤੇ ਸੀ ਬਿਜ਼ਨਸ ਦੇ ਵਿੱਚ। ਕਲਕੱਤਾ ਦੇ ਆਰਜੀ ਕਰ ਹਸਪੀਟਲ ਦੇ ਵਿੱਚ ਭੰਨਤੋੜ ਕਰਨ ਦੇ ਮਾਮਲੇ 'ਚ 19 ਵਿਅਕਤੀ ਹੋਏ ਪੁਲਿਸ ਵੱਲੋਂ ਗ੍ਰਿਫਤਾਰ। ਚੋਣ ਕਮਿਸ਼ਨ ਦੇ ਨਿਰਦੇਸ਼ਾਂ ਦੇ ਕੁਝ ਦਿਨ ਬਾਅਦ ਜੰਮੂ ਕਸ਼ਮੀਰ ਪ੍ਰਸ਼ਾਸਨ ਨੇ ਅਧਿਕਾਰੀਆਂ ਦੇ ਕੀਤੇ ਤਬਾਦਲੇ। ਅੱਜ ਹੈ ਦਿੱਲੀ ਦੇ ਸੀਐਮ ਅਰਵਿੰਦ kejriwal ਦਾ ਜਨਮ ਦਿਨ, manish sisodia ਨੇ ਦਿੱਤੀ ਵਧਾਈ। ਕਲਕੱਤਾ rape ਤੇ ਕਤਲ ਪੀੜਤ ਪਿਤਾ ਦਾ ਬਿਆਨ ਆਇਆ ਸਾਹਮਣੇ, ਕਿਹਾ ਪੈਸੇ ਨਾਲ ਨਹੀਂ ਇਨਸਾਫ ਨਾਲ ਮਿਲੇਗੀ ਰਾਹਤ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media. ਹੁਣ ਦਿਓ ਇਜਾਜ਼ਤ, ਧੰਨਵਾਦ।